Waheguru ji ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਦੀਵਾਨ Todar Mal Di Haveli, ਜਿਸ ਨੂੰ ਜਹਾਜ਼ ਹਵੇਲੀ ਵੀ ਕਿਹਾ ਜਾਂਦਾ ਹੈ। ਇਹ ਹਵੇਲੀ ਉਸ ਟਾਈਮ ਜਹਾਜ਼ ਦੇ ਟਾਈਪ ਦੀ ਬਣੀ ਹੋਈ ਸੀਗੀ, ਜਿਸ ਨੂੰ ਹੁਣ ਤੁਸੀਂ ਦੇਖ ਸਕਦੇ ਹੋ ਇਹ ਖੰਡਰ ਹੋ ਚੁੱਕੀ ਹੈ। ਇਸ ਦਾ ਧਿਆਨ ਨਹੀਂ ਰੱਖਿਆ ਗਿਆ, ਇਸ ਦੀ ਸੰਭਾਲ ਨਹੀਂ ਕੀਤੀ ਗਈ। ਜਦੋਂ ਮਾਤਾ ਗੁਜਰੀ ਅਤੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ ਨੂੰ ਸ਼ਹੀਦੀ ਦਿੱਤੀ ਜਾਂਦੀ ਹੈ, ਉਹਨਾਂ 'ਤੇ ਤਸ਼ੱਦਦ ਢਾਇਆ ਜਾਂਦਾ ਹੈ, ਕਹਿਰ ਢਾਇਆ ਜਾਂਦਾ ਹੈ, ਉਹਨਾਂ ਨੂੰ ਜਿੰਦਾ ਨੀਹਾਂ ਵਿੱਚ ਚਿਣਾਇਆ ਜਾਂਦਾ ਹੈ। ਉਸ ਟਾਈਮ ਕੋਈ ਅੱਗੇ ਨਹੀਂ ਆਉਂਦਾ ਉਹਨਾਂ ਦੇ ਸੰਸਕਾਰ ਲਈ, ਤਾਂ ਜੋ ਕਿ ਸੂਬਾ sirhind ਵਜ਼ੀਰ ਖਾਂ ਕਹਿੰਦਾ ਹੈ ਕਿ ਜੋ ਇਹਨਾਂ ਦਾ ਸੰਸਕਾਰ ਕਰੇਗਾ ਉਹ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਖਰੀਦੇ। ਤਾਂ ਉਸ ਟਾਈਮ ਟੋਡਰਮੱਲ ਜੀ ਉਹਨਾਂ ਕੋਲ ਜਾਂਦੇ ਹਨ ਅਤੇ ਇਹ ਸੇਵਾ ਦੀ ਬੇਨਤੀ ਕਰਦੇ ਹਨ। ਟੋਡਰਮੱਲ ਜੀ ਜਦੋਂ ਮੋਹਰਾਂ ਲੈਣ ਲਈ ਘਰ ਆਉਂਦੇ ਹਨ ਤਾਂ ਉਸ ਟਾਈਮ ਵਜ਼ੀਰ ਖਾਂ ਮੁੱਕਰ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਮੋਹਰਾਂ ਵਿਛਾ ਕੇ ਨਹੀਂ, ਮੋਹਰਾਂ ਖੜ੍ਹੀਆਂ ਕਰਕੇ ਇਹ ਜਗ੍ਹਾ ਮੁੱਲ ਦਿੱਤੀ ਜਾਵੇਗੀ। ਤਾਂ ਦੀਵਾਨ ਟੋਡਰਮੱਲ ਜੀ ਇਹ ਮੋਹਰਾਂ ਖੜ੍ਹੀਆਂ ਕਰਕੇ ਉਹ ਜਗ੍ਹਾ ਮੁੱਲ ਖਰੀਦਦੇ ਹਨ। ਦੱਸਿਆ ਜਾਂਦਾ ਹੈ ਕਿ 78,000 ਸੋਨੇ ਦੀਆਂ ਮੋਹਰਾਂ ਸਨ ਅਤੇ ਅੱਜ ਦੀ ਜੋ ਦੇਖਿਆ ਜਾਵੇ ਤਾਂ ਉਹ ਰਕਮ ਅਰਬਾਂ ਰੁਪਏ ਬਣਦੀ ਹੈ।